ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਅਤੇ ਕੌਮੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਠਕ ਨੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗੈਰ ਕਾਨੂੰਨੀ ਦੀ ਗ੍ਰਿਫਤਾਰੀ ਸਮੇਤ ਦਿੱਲੀ ਅਤੇ ਪੰਜਾਬ ਦੇ ਕਈ ਅਹਿਮ ਮੁੱਦੇ ਦੇ ਵਿੱਚ ਸੰਸਦ ਦੇ ਵਿੱਚ ਉਠਾਏ ਗਏ। ਰਾਸ਼ਟਰਪਤੀ ਦੇ ਸੰਬੋਧਨ ਤੇ ਬੋਲਦਿਆਂ ਰਾਜ ਸਭਾ ਦੇ ਮੈਂਬਰ ਸੰਦੀਪ ਪਾਠਕ ਨੇ ਦੱਸਿਆ ਕਿ ਅਸੀਂ ਰਾਸ਼ਟਰਪਤੀ ਦੇ ਭਾਸ਼ਣ ਦਾ ਬਾਈਕਾਟ ਕੀਤਾ ਸੀ। ਮੈਂ ਤੁਹਾਨੂੰ ਦੱਸਦਾ ਹਾਂ ਕਿ ਇਸ ਸੰਬੋਧਨ ਦੇ ਵਿੱਚ ਕੋਈ ਵੀ ਵਿਜ਼ਨ ਨਹੀਂ ਹੈ, ਪਰ ਪੂਰੀ ਤਰ੍ਹਾਂ ਇਹ ਖੋਖਲਾ ਹੈ। ਕਿਸੇ ਵੀ ਸਰਕਾਰ ਦੇ ਕਾਰਜਕਾਲ ਨੂੰ ਦੇਖਦੇ ਹੋਏ ਕਿਹਾ ਜਾਂਦਾ ਹੈ ਕਿ ਉਸ ਦਾ ਸਰਕਾਰੀ ਟੀਚਾ ਕੀ ਹੈ ਅਤੇ ਉਹ ਕੀ ਕਰਨਾ ਚਾਹੁੰਦੀ ਹੈ। ਇਹ ਸਰਕਾਰ ਕਿਸੇ ਵੀ ਵਿਸ਼ੇ ਦੇ ਵਿੱਚ ਕਿਸੇ ਵੀ ਦੂਰਅੰਦੇਸ਼ੀ ਨਜ਼ਰ ਆ ਰਹੀ ਹੈ। ਪਿਛਲੇ ਦਸ ਸਾਲਾਂ ਦੇ ਵਿੱਚ ਗੁੜ, ਗੋਬਰ, ਮੰਗਲ ਸੂਤਰ, ਮੱਝਾਂ, ਮੁਜਰਾ ਵਰਗੀਆਂ ਗੱਲਾਂ ਹੀ ਸੁਣਨ ਨੂੰ ਮਿਲਦੀਆਂ ਹਨ। ਅਜਿਹੇ ਗੱਲਾਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਮੂੰਹ ਤੋਂ ਪ੍ਰਧਾਨ ਮੰਤਰੀ ਦੇ ਮੂੰਹ ਤੋਂ ਸ਼ੋਭਾ ਨਹੀਂ ਦਿੰਦੀਆਂ। ਸੰਦੀਪ ਪਾਠਕ ਨੇ ਅੱਗੇ ਕਿਹਾ ਕਿ ਮੋਦੀ ਸਰਕਾਰ ਨੇ ਕਾਰਜਕਾਲ ਦੇ ਪਿਛਲੇ ਦਸ ਸਾਲ ਦੇ ਵਿੱਚ ਗੁੱਸੇ ਅਤੇ ਨਫ਼ਰਤ ਦੇ ਹੰਕਾਰ ਨਾਲ ਭਰੇ ਹੋਏ ਹਨ। ਇਹ ਹੰਕਾਰ ਕਿਸੇ ਲਈ ਚੰਗਾ ਨਹੀਂ ਹੈ। ਹੰਕਾਰ ਕੇਵਲ ਵਿਨਾਸ਼ ਦਾ ਫਲ ਦਿੰਦਾ ਹੈ ਤੇ ਇਸੇ ਹੰਕਾਰ ਦੇ ਨਾਲ ਤਿੰਨ ਸੌ ਤੋਂ ਵੱਧ ਸੀਟਾਂ ਦੀ ਬਜਾਏ ਦੋ ਸੌ ਚਾਲੀ ਹੀ ਸੀਟਾਂ ਮਿਲੀਆਂ ਹਨ। ਅੱਜ ਭਾਰਤ ਨੂੰ ਲੋਕਤੰਤਰ ਕਰਕੇ ਦੇ ਮਹਾਨ ਦੇਸ਼ ਕਿਹਾ ਜਾਂਦਾ ਹੈ। ਚੋਣਾਂ ਲੋਕਤੰਤਰ ਦਾ ਸਭ ਤੋਂ ਵੱਡਾ ਆਧਾਰ ਹਨ, ਪਰ ਅੱਜ ਚੋਣਾਂ ਦੇ ਪ੍ਰਕਿਰਿਆ ਨੂੰ ਤਬਾਹ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਜੇਕਰ ਤੁਸੀਂ ਭਾਰਤੀ ਚੋਣ ਕਮਿਸ਼ਨ ਦੇ ਅੰਦਰ ਨਿਰਪੱਖਤਾ ਨਹੀਂ ਬਣਾਈ ਰੱਖਦੇ ਤਾਂ ਤੁਸੀਂ ਨਿਰਪੱਖ ਚੋਣਾਂ ਨੂੰ ਕਿਵੇਂ ਕਰਾ ਸਕੋਗੇ? ਜੇਕਰ ਚੋਣਾਂ ਦੇ ਖਰਚੇ ਜਾਣ ਵਾਲੇ ਪੈਸੇ ਤੇ ਕੋਈ ਰੋਕ ਨਹੀਂ ਹੈ ਤਾਂ ਦੇਸ਼ ਦਾ ਆਮ ਆਦਮੀ ਕਿਵੇਂ ਚੋਣ ਲੜੇਗਾ? ਚੋਣ ਬ੍ਰਾਂਡ ਦੇ ਵਿੱਚ ਬੋਲਦਿਆਂ ਸੰਦੀਪ ਪਾਠਕ ਨੇ ਕਿਹਾ ਕਿ ਇਹ ਲੋਕ ਇਲੈਕਟੋਰਲ ਬਾਂਡ ਤੋਂ ਲੈ ਕੇ ਆਏ ਹਨ। ਚੋਣ ਬਾਂਡੇ ਦੇ ਵਿੱਚ ਪਚਵੰਜਾ ਫੀਸਦੀ ਚੰਦਾ ਭਾਜਪਾ ਨੂੰ ਦਿੱਤਾ ਜਾਂਦਾ ਹੈ ਅਤੇ ਘਾਟ ਦੇ ਵਿੱਚ ਚੱਲ ਰਹੀਆਂ ਤੇਤੀ ਕੰਪਨੀਆਂ ਹਨ, ਜਿਨ੍ਹਾਂ ਨੇ ਆਪਣੇ ਕੁੱਲ ਚੋਣ ਬ੍ਰਾਂਡ ਦੇ ਪੈਸੇ ਦਾ ਪਝੱਤਰ ਪ੍ਰਤੀਸ਼ਤ ਭਾਜਪਾ ਨੂੰ ਦਿੱਤਾ। ਭਾਜਪਾ ਨੂੰ ਗਏ ਇਸ ਚੰਦੇ ਲਈ ਕੌਣ ਜ਼ਿੰਮੇਵਾਰ ਹੈ? ਸੁਪਰੀਮ ਕੋਰਟ ਨੇ ਕਿਹਾ ਕਿ ਚੋਣ ਬਾਂਡ ਦੇ ਵਿੱਚ ਗੈਰ ਸੰਵਿਧਾਨਿਕ ਹਨ। ਇਸ ਤੇ ਸਰਕਾਰ ਨੇ ਕਿਹਾ ਕਿ ਅਸੀਂ ਇਸ ਨੂੰ ਮੁੜ ਸੁਰਜੀਤ ਕਰਾਂਗੇ। ਤੁਸੀਂ ਸੁਪਰੀਮ ਕੋਰਟ ਦੇ ਹਰ ਹੁਕਮ ਨੂੰ ਮੁੜ ਸੁਰਜੀਤ ਕਰਦੇ ਹੋ ਤਾਂ ਹਰ ਹੁਕਮ ਨੂੰ ਕਾਨੂੰਨ ਬਣਾ ਕੇ ਉਲਟਾਉਂਦੇ ਹੋ। ਇਸ ਵਿੱਚ ਲੋਕਤੰਤਰ ਕਿੱਥੇ ਹੈ? ਅੱਜ ਦੇਸ਼ ਦੇ ਵਿੱਚ ਸਿਲੈਕਟਿਵ ਐਮਰਜੈਂਸੀ ਲੱਗੀ ਹੋਈ ਹੈ। ਚੋਣਾਂ ਹਾਰਨ ਤੋਂ ਬਾਅਦ ਵੀ ਭਾਜਪਾ ਨੇ ਗਿਆਰਾਂ ਰਾਜਾਂ ਦੇ ਵਿੱਚ ਹਾਰਸ ਟ੍ਰੇਡਿੰਗ ਰਾਹੀਂ ਆਪਣੀ ਸਰਕਾਰ ਬਣਾਈ ਹੋਈ ਹੈ। ਇਸ ਵਿੱਚ ਬਿਹਾਰ, ਕਰਨਾਟਕਾ, ਮਹਾਰਾਸ਼ਟਰ, ਗੋਆ, ਮੱਧ ਪ੍ਰਦੇਸ਼, ਉੱਤਰਾਖੰਡ ਅਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਸਮੇਤ ਗਿਆਰਾਂ ਰਾਜ ਸ਼ਾਮਲ ਹਨ। ਇਹ ਐਮਰਜੈਂਸੀ ਨਹੀਂ ਹੈ ਤਾਂ ਹੋਰ ਕੀ ਹੈ?